ਫਗਵਾੜਾ ਦੇ ਮੁਹੱਲਾ ਓਂਕਾਰ ਨਗਰ ਵਿੱਚ ਇੱਕ ਵਿਅਕਤੀ ਨੇ ਆਪਣੇ ਲੜਕੇ ਅਤੇ ਨੂੰਹ ਉੱਪਰ ਘਰ ਤੋਂ ਕੱਢੇ ਜਾਣ ਦੇ ਬਾਵਜੂਦ ਪਰੇਸ਼ਾਨ ਕਰਨ ਦੇ ਗੰਭੀਰ ਆਰੋਪ ਲਗਾਏ ਹਨ। ਪੀੜਤ ਹਰਮੇਲ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਲੜਕਾ ਜਗਦੀਸ਼ ਕੈਨੇਡਾ ਵਿੱਚ ਰਹਿੰਦਾ ਹੈ ਅਤੇ ਉਸ ਦੀ ਪਤਨੀ ਪਿਛਲੇ 3 ਸਾਲ ਤੋਂ ਆਪਣੇ ਮਾਤਾ-ਪਿਤਾ ਦੇ ਨਾਲ ਰਹਿ ਰਹੀ ਹੈ। ਦੋਨੋਂ ਪਤੀ ਪਤਨੀ ਦੇ ਵਿੱਚ ਤਲਾਕ ਨੂੰ ਲੈ ਕੇ ਕੋਰਟ ਵਿੱਚ ਕੇਸ ਚੱਲ ਰਿਹਾ ਹੈ, ਪਰ ਉਸ ਦੇ ਬਾਵਜੂਦ ਵੀ ਉਹਨਾਂ ਦੀ ਨੂੰਹ ਹਰਜਿੰਦਰ ਕੌਰ ਉਹਨਾਂ ਦੇ ਘਰ ਅਤੇ ਦੁਕਾਨ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਤੇ ਪਿਛਲੇ 2-3 ਦਿਨ ਤੋਂ ਘਰ ਦੇ ਬਾਹਰ ਘੁੰਮ ਕੇ ਪਰੇਸ਼ਾਨ ਕਰ ਰਹੀ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ। ਉਹਨਾਂ ਇਹ ਵੀ ਕਿਹਾ ਕਿ ਉਹਨਾਂ ਦੀ ਪਤਨੀ ਦੀ ਮੌਤ ਵੀ ਉਹਨਾਂ ਦੀ ਨੂੰਹ ਦੇ ਕਾਰਨ ਹੀ ਹੋਈ ਹੈ।
ਹਰਜਿੰਦਰ ਕੌਰ ਸਰ।
ਹਾਂਜੀ, ਕੀ ਮਾਮਲਾ ਕੀ ਜਿਹੜਾ ਅੱਜ ਸ਼ਿਵਪੁਰੀ ਦੇ ਬਾਹਰ ਬੈਠੇ ਇੱਥੇ?
ਸਰ, ਮਾਮਲਾ ਦੇਖੋ, ਮੈਨੂੰ ਘਰ ਤੋਂ ਇੱਥੇ ਮੈਂ ਵਿਆਹ ਕੇ ਆਈ ਸੀਗੀ ਸਾਰੇ ਰੀਤੀ ਰਿਵਾਜਾਂ ਨਾਲ, ਤੇ ਮੈਨੂੰ ਮੇਰੇ ਸਹੁਰੇ ਪਰਿਵਾਰ ਨੇ 3 ਸਾਲ ਹੋ ਗਏ ਘਰ ਤੋਂ ਬਾਹਰ ਕੱਢਿਆ ਹੋਇਆ ਆ, ਤੇ ਇੱਕ ਬੱਚਾ ਆ ਸਰ, ਤੇ ਹਸਬੈਂਡ ਨੂੰ ਕਹਿ ਰਹੇ ਬੇਦਖਲ ਕੀਤਾ ਹੋਇਆ, ਉਹ ਹੈਗਾ ਕੈਨੇਡਾ ਸੀਗਾ ਤੇ ਹੁਣ ਆਇਆ ਹੋਇਆ ਸਰ, ਠੀਕ ਹੈ ਜੀ। ਤੇ ਉਹਨਾਂ ਦਾ ਨਾਮ ਜਗਦੀਸ਼ ਸਿੰਘ ਆ।
ਕੀ ਨਾਮ ਉਹਨਾਂ ਦਾ? ਕਿੱਥੇ ਦੇ ਆ ਭਾਈ?
ਸਰ, ਉਹ ਕੈਨੇਡਾ 'ਚ ਆ, ਕੈਲਗਰੀ ਅਲਬਰਟਾ 'ਚ ਰਹਿੰਦੇ ਆ। ਤੇ ਮਤਲਬ ਮੇਰੀ ਕੋਈ ਸੁਣਵਾਈ ਨਹੀਂ ਹੋਈ ਸਰ 3 ਸਾਲ ਤੋਂ, ਤੇ ਮੈਂ ਦੁਖੀ ਹੋ ਕੇ ਮੇਰੇ ਪੇਰੈਂਟਸ ਨੇ ਵੀ, ਮਾਪਿਆਂ ਨੇ ਵੀ ਕੱਢ ਦਿੱਤਾ ਘਰ ਤੋਂ, ਕਹਿੰਦੇ ਜਿੱਥੇ ਮਰਜ਼ੀ ਰਹਿ, ਅਸੀਂ ਨਹੀਂ ਤੇਰੀ ਕੋਈ ਹੈਲਪ ਕਰ ਸਕਦਾ, ਤੈਨੂੰ ਵਿਆਹ ਦਿੱਤਾ ਆ।
ਹਾਂਜੀ।
ਤੇ ਸਰ, ਹੁਣ ਇਹ ਦਰਵਾਜ਼ਾ ਨਹੀਂ ਖੋਲ੍ਹ ਰਹੇ ਹੈਗੇ, ਮੈਂ ਅੰਦਰ ਜਾਣਾ ਚਾਹੁੰਦੀ ਹਾਂ।
ਕਿੰਨੀ ਦੇਰ ਤੋਂ ਤੁਸੀਂ ਬੈਠੇ ਇੱਥੇ?
ਸਰ, ਮੈਂ ਕੱਲ੍ਹ ਸਵੇਰ ਤੋਂ ਬੈਠੀ ਹਾਂ।
ਤੇ ਉਹਨਾਂ ਦਾ ਕੀ ਕਹਿਣਾ ਵਾ?
ਸਰ, ਉਹ ਕਹਿੰਦੇ ਅਸੀਂ ਤੈਨੂੰ ਅੰਦਰ ਨਹੀਂ ਵੜਨ ਦੇਣਾ, ਤੂੰ ਵਾਪਸ ਚਲੀ ਜਾ।
ਕੀ ਨਾਂ ਉਹਨਾਂ ਦਾ?
ਔਰ ਮੇਰੀ ਨਣਦ ਹੈਗੀ ਆ ਜਸਵੀਰ ਕੌਰ ਪੈਂਕੀ, ਤੇ ਉਹਦਾ ਹਸਬੈਂਡ ਜਿਹੜਾ ਪ੍ਰਭਜੋਤ, ਉਹ ਅੰਦਰ ਰਹਿ ਰਿਹਾ ਹੈਗਾ ਆ। ਸਹੁਰਾ ਆ ਹਰਮੇਲ ਸਿੰਘ, ਉਹ ਵੀ ਅੰਦਰ ਹੀ ਆ।
ਤੇ ਸੱਸ ਵਗੈਰਾ ਹੈ?
ਸੱਸ ਸਰ ਉਹ ਮਰ ਗਈ ਆ, ਹਾਂਜੀ। ਮੈਂ ਆਈ ਸੀ ਪਰਸੋਂ ਸੰਸਕਾਰ ਤੇ, ਪਰ ਮਤਲਬ ਮੈਨੂੰ ਇਹਨਾਂ ਨੇ ਘਰ ਤੋਂ ਕੱਢਿਆ ਹੋਇਆ ਸਰ।
ਹਾਂਜੀ। ਤੇ ਕੀ ਮੈਂ ਕੀ ਕੋਈ ਪ੍ਰਸ਼ਾਸਨ ਤੋਂ ਕੀ ਮੰਗ ਰੱਖਦੇ ਹੋ? ਹਾਂਜੀ।
ਸਰ, ਇਹ ਕਿ ਮੈਂ ਆਪਣੇ ਘਰ ਵਸਣਾ ਚਾਹੁੰਦੀ ਹਾਂ, ਮਤਲਬ ਅੰਦਰ ਜਾਣਾ ਚਾਹੁੰਦੀ।
ਇਸ ਮਾਮਲੇ ਨੂੰ ਲੈ ਕੇ ਤੁਸੀਂ ਪੁਲਿਸ ਕੰਪਲੇਂਟ ਕੀਤੀ?
ਸਰ, ਬਹੁਤ ਕੀਤੀ ਹੈ, ਮੇਰੀ ਕੋਈ ਸੁਣਵਾਈ ਨਹੀਂ ਹੋਈ ਹੈਗੀ ਹੁਣ ਤੱਕ। ਮੈਂ ਦੁਖੀ ਹੋ ਕੇ ਅੱਕ ਹਾਰ ਕੇ ਹੁਣ ਮੈਂ ਇੱਥੇ ਬੈਠੀ ਹਾਂ।
ਤੁਹਾਡੀ ਮੈਰਿਜ ਨੂੰ ਕਿੰਨੀ ਦੇਰ ਹੋ ਗਈ?
ਸਰ, 4 ਸਾਲ ਹੋ ਗਿਆ।
ਤੇ ਕਿੰਨੇ ਬੱਚੇ ਆ ਆਪਣੇ?
ਸਰ, ਇੱਕ ਬੇਟੀ ਹੈ ਜੀ। ਮੇਰੀ ਕਿਤੇ ਕੋਈ ਸੁਣਵਾਈ ਨਹੀਂ ਹੋਈ ਸਰ। ਮੇਰੇ ਮਾਪਿਆਂ ਨੇ ਵੀ ਮੈਨੂੰ ਕੱਢ ਦਿੱਤਾ, ਕਹਿੰਦੇ ਤੇਰਾ ਵਿਆਹ ਹੋਇਆ, ਜਿੱਥੇ ਮਰਜ਼ੀ ਜਾ ਤੂੰ। ਹੁਣ ਮੈਂ ਕਿੱਥੇ ਜਾਵਾਂ ਮੈਨੂੰ ਦੱਸੋ।
ਤੁਹਾਡੇ ਪੇਕੇ ਕਿੱਥੇ ਦੇ ਆ?
ਪੇਕੇ ਸਰ ਨਵਾਂ ਸ਼ਹਿਰ ਮਹਿਮੂਦਪੁਰ।
ਮੇਰਾ ਨਾਮ ਹਰਮੀਤ ਸਿੰਘ ਜੀ।
ਹਾਂਜੀ, ਤੇ ਮਾਮਲਾ ਕੀ ਹੈ ਜਿਹੜਾ ਓਂਕਾਰ ਨਗਰ?
ਮਾਮਲਾ ਆਇਆ ਜੀ ਵੀ ਸਾਡੀ ਨੂੰਹ ਆ, ਸਾਨੂੰ ਕਰਦੀ ਤੰਗ ਵੀ ਆਹ ਜੀ ਡਿਵੋਰਸ ਦਾ ਕੇਸ ਪਾਇਆ ਸੀ ਕਚਹਿਰੀ 'ਚ, ਤੇ 3 ਦਿਨ ਹੋ ਗਏ ਸਾਨੂੰ ਇਹਨੇ ਔਖਾ ਕੀਤਾ ਆ।
ਹਾਂਜੀ। ਹੂੰ। ਹਾਂਜੀ। ਹਾਂਜੀ।
ਮੇਰੀ ਵਾਈਫ ਇਹਦੇ ਦੁੱਖੋਂ ਮਰ ਗਈ, ਮਰ ਗਈ। ਉਹ ਬੇਟਾ ਬਾਹਰੋਂ ਆਇਆ ਸੀ, ਉਹ ਦੇ ਕੇ ਸੰਸਕਾਰ ਕਰਕੇ ਨੱਠ ਗਿਆ ਉਹ। ਇਹ ਦੁਹਾਈ ਪਾਉਂਦੀ ਆ।
ਹੂੰ। ਹਾਂਜੀ, ਬੇਟੇ ਦਾ ਨਾਂ ਕੀ ਹੈ ਤੁਹਾਡੇ ਦਾ?
ਤੇ ਮੈਂ ਜਗਦੀਸ਼ ਜੀ,
ਬੇਟੇ ਦਾ ਨਾਮ ਕੀ ਹੈ ਜੀ?
ਨਾਮ ਕੀ ਹੈ ਬੇਟੇ ਦਾ?
ਜਗਦੀਸ਼, ਜਗਦੀਸ਼।
ਹਾਂਜੀ।
ਇਹ ਦੁਹਾਈ ਪਾਉਂਦੀ ਆ।
ਤੇ ਮੈਂ ਉਹ ਮੈਨੂੰ ਦਿਖਾਓ ਡਿਵੋਰਸ ਲੈ ਦੀ, ਉਹਦੇ ਕਚਹਿਰੀ 'ਚ ਡਿਵੋਰਸ ਲਗਾਇਆ ਦਾ ਕੇਸ ਲਗਾਇਆ ਤੀਜੀ ਤਰੀਕ ਆ।
ਹਾਂਜੀ।
ਤੀਜੇ ਤੇ ਆ ਹੁਣ ਜੰਦਾ ਹੁਣ ਖੋਲ ਕੇ ਗਏ, ਜੰਦਾ ਲਾਤਾ ਇਹਨੇ ਬਾਹਰੋਂ ਸਾਡਾ।
ਹਾਂਜੀ।
ਪੀਸੀਆਰ ਵੀ ਜਾਂ ਮੋਹਰੇ ਬੈਠੀ ਹੈ ਦੁਕਾਨ ਤੇ।
ਹਾਂਜੀ।
ਤੀਜੀ ਪ੍ਰਾਪਰਟੀ ਮੇਰੀ ਆ, ਮੈਂ ਇਹਨਾਂ ਨੂੰ ਬਦਖਲ ਕੀਤਾ। ਇਹ ਹੈਗਾ ਅਸੂਲ ਪੇ ਮੇਰੀ ਪ੍ਰਾਪਰਟੀ ਤੇ ਇਹ ਕਰੇ ਤਾਂ।
ਤੁਸੀਂ ਦੋਨਾਂ ਨੂੰ ਬਦਖਲ ਕੀਤਾ ਜਾਂ?
ਦੋਨਾਂ ਨੂੰ। ਬਾਕੀ ਇਹ ਆ ਵੀ ਕਹਿੰਦੀ ਮੈਂ ਤੇਰੀ ਬੁੰਡ ਪਾੜਨੀ ਆ, ਬਾਹਰ ਆ ਜਰਾ। ਮੇਰੀ ਬੇਟੀ ਨੂੰ ਵੀ ਇੱਦਾਂ ਬੋਲਦੀ ਆ। ਤੁਸੀਂ ਆਓ ਤੁਸੀਂ ਬਾਹਰ।
ਇਹ ਕਿੰਨੀ ਦੇਰ ਤੋਂ ਇਹ ਬਾਹਰ ਬੈਠੇ ਆ?
ਅਸੀਂ ਕੱਲ ਮਸੀਂ ਸੰਸਕਾਰ ਦੇ ਜਿਹੜੇ ਆਸਤੇ ਲੈ ਕੇ ਮਸੀਂ ਗਏ ਆ ਸਾਡੀ।
ਇਹ ਕਿੰਨੇ ਇਹ ਪਹਿਲਾਂ ਕਿੱਥੇ ਰਹਿੰਦੀ ਸੀ ਤੁਹਾਡੀ ਨੂੰਹ ਜੀ?
ਬਾਹਰ ਬੈਠੀ ਰਹੀ ਆ। ਉਹ ਆਪਣੇ ਪੇਕੀ।
ਇੱਥੇ ਕਿੰਨਾ ਚਿਰ ਰਹੇ ਤੁਹਾਡੇ ਕੋਲ?
ਇੱਥੇ ਕੁਛ ਨਹੀਂ ਹੈ ਜੀ ਸਾਡੇ ਕੋਲ।
ਉਹ ਕਹਿੰਦੇ ਪਏ ਇੱਕ ਸਾਲ ਤੁਹਾਡੇ ਕੋਲ ਰਹੀ ਵੀ ਹੈ ਇੱਥੇ।
ਉਹ ਫਿਰ ਜਦੋਂ ਕੁੜੀ ਸੀ ਉਹਦੇ ਰਹੀ, ਉਸ ਤੋਂ ਬਾਅਦ 21, 20 ਚ, 2020 ਚ।
2020 ਚ ਮਤਲਬ ਇੱਥੇ ਸੀਗੇ?
ਹਾਂ।
ਠੀਕ ਹੈ।
ਉਹ ਤੋਂ ਬਾਅਦ ਆਪਣੇ ਪੇਕੇ ਚਲੀ ਗਈ, ਮੁੜ ਕੇ ਨਹੀਂ ਆਈ।
ਕਦੀ ਆਪਣੀ ਕੋਈ ਮੋਹਤਬਾਰ ਵਗੈਰਾ ਨਾਲ ਗੱਲਬਾਤ ਹੋਈ ਹੋਵੇ ਕੋਈ?
ਜਿਹੜੇ ਮੋਹਤਬਾਰ ਨਾਲ ਐਮਸੀ ਨਾਲ ਗੱਲ ਹੋਈ ਆ।
ਹਾਂਜੀ।
ਐਮਸੀ ਸਾਹਿਬ ਨੂੰ ਸਾਰੀ ਹਕੀਕਤ ਦਾ ਪਤਾ।
ਹਾਂਜੀ।
ਜਦੋਂ ਆਏ ਆ, ਹੁਣ ਵੀ ਅਸੀਂ 20 ਜਗ੍ਹਾ ਇਹਨੇ ਕੰਪਲੇਨ ਕੀਤੀ ਆ ਸਾਡੀ।
ਹਾਂਜੀ।
ਐਨਆਰਈ ਦੀ, ਐਸਐਸਪੀ ਕਪੂਰਥਲਾ, ਐਸਐਸਪੀ ਨਵਾਂ ਸ਼ਹਿਰ।
ਹਾਂਜੀ।
ਸਾਰੇ ਪਾਸੇ ਕੰਪਲੇਨਾਂ ਕੀਤੀਆਂ, ਸਾਰੀਆਂ ਆਰਟੀਆਂ ਮੇਰੇ ਕੋਲ ਆਈਆਂ ਆ। ਹੁਣ ਇਹਨੂੰ ਕੋ ਪਤਾ ਨਹੀਂ ਕੀ ਪ੍ਰੋਗਰਾਮ ਹੈ ਇਹਨਾਂ ਦਾ, ਕੀ ਨਹੀਂ, ਕੀ ਚਾਹੁੰਦੀ ਆ ਇਹ। ਸਾਡੇ ਬੰਦੀਆਂ ਬੁੜੀਆਂ ਨੇ ਵਿਚਾਰੇ ਰਾਤ 11।
ਤੁਹਾਡੇ ਬੇਟੇ ਨਾਲ ਗੱਲ ਹੋਈ, ਉਹਨਾਂ ਬਾਰੇ ਕੀ ਗੱਲਬਾਤ ਹੋਈ ਆ?
ਕਾਹਦੀ?
ਤੁਹਾਡੇ ਬੇਟੇ ਨਾਲ ਵੀ, ਹਾਂ।
ਹੁਣ ਤਾਂ ਡਿਵੋਰਸ ਦਾ ਕੇਸ ਲਾਇਆ ਇਹਦੇ, ਮੇਰੇ ਨਾਲ ਕੀ ਹੋਣੀ ਗੱਲ ਹੋਈ ਜੀ, ਜਦ ਮੈਂ ਉਹਨੂੰ ਲਾਇਆ, ਬੇਦਖਲ ਕੀਤਾ ਆ।
ਤੁਹਾਡਾ ਬੇਟਾ ਕਿੱਥੇ ਦਾ ਰਹਿਣ ਵਾਲਾ?
ਕੈਨੇਡਾ ਆ ਉਹ।
ਤੇ ਆਏ ਹੋਏ ਇੱਥੇ ਇੱਕ?
ਆਇਆ ਸੀ, ਉਹਦੀ ਮਾਂ ਮਰ ਗਈ, ਮਾਂ ਤਾਂ ਮਰੀ ਤਾਂ ਆ ਸਕਦਾ ਨਾ।
ਹਾਂਜੀ।
ਜੀ।
ਆ ਸਕਦਾ, ਵਕੀਲ ਸਾਹਿਬ ਕਹਿੰਦੇ ਆਵੇ, ਕੋਈ ਗੱਲ ਨਹੀਂ ਹੈਗੀ।
ਠੀਕ ਹੈ ਜੀ।
ਰਜਨੀ ਬਾਲਾ ਵੀ ਕਹਿੰਦੀ ਆ ਸਕਦਾ, ਜੇ ਤੁਹਾਡਾ ਕੇਸ ਚੱਲਦਾ, ਤੁਸੀਂ ਇਹਨੂੰ ਬੇਦਖਲ ਕੀਤਾ ਹੈ ਦੋਨਾਂ ਜਣਿਆਂ ਨੂੰ, ਤੇ ਆ ਸਕਦੀ ਹੈ। ਰਜਨੀ ਬਾਲਾ ਨੇ ਵੀ ਕਿਹਾ, ਸਾਡੇ ਵਕੀਲ ਗਗਨ ਜੀ ਨੇ ਵੀ ਕਿਹਾ ਆ ਸਕਦੀ ਆ।
ਕੋਰਟ
ਤੁਹਾਡੇ ਘਰ ਵਾਲੇ ਡੈਥ ਹੋਈ ਆ ਘਰੋਂ।
ਹਾਂਜੀ।
ਠੀਕ ਆ ਜੀ।
ਇਹਨਾਂ ਦੀ
ਹੁਣ ਆਈ ਅਫਸੋਸ ਕਰਨ ਵਾਸਤੇ, ਉਹ ਮਤਲਬ ਅਫਸੋਸ ਕਰਨ ਵਾਸਤੇ ਆਏ?
ਅਫਸੋਸ ਕਰਨ ਨਹੀਂ ਆਈ।
ਹਾਂਜੀ।
ਅਫਸੋਸ ਕਰਨ ਨਹੀਂ, ਕਿ ਕਬਜ਼ਾ ਕਰਨ ਆਈ ਆ, ਜੰਦਾ ਲਾਤਾ ਬਾਹਰੋਂ ਇਹਨੇ।
ਤੁਸੀਂ ਕਹਿੰਦੇ ਕਬਜ਼ਾ ਕਰਨਾ ਹੀ, ਅੱਗੇ 3 ਸਾਲ ਤੋਂ ਕਹਿੰਦੇ ਕਬਜ਼ਾ ਨਹੀਂ ਕੀਤਾ ਉਹਨੇ, ਹੁਣ ਕਬਜ਼ਾ ਕਰਨਾ ਹੀ ਹੈ।
ਪਹਿਲਾਂ ਵੀ ਉੱਥੇ ਐਮਸੀ ਨੂੰ ਪਤਾ ਆ, ਪਹਿਲਾਂ ਵੀ ਆਇਆ ਸੀ ਮੈਂ ਜੀ, ਪਹਿਲਾਂ ਵੀ ਆਇਆ ਸੀ ਕਬਜ਼ਾ ਕਰਨ, ਉਦੋਂ ਵੀ ਪੀਸੀਆਰ ਨੂੰ ਬੁਲਾਇਆ।
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਤੁਸੀਂ ਇਸ ਮਾਮਲੇ ਨੂੰ ਲੈ ਕੇ?
ਹੈਂ?
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ?
ਪ੍ਰਸ਼ਾਂਤ ਕੀ ਕੱਲ ਦਾ ਮੈਂ ਕਰੀ ਜਾਂਦਾ।
ਹਾਂਜੀ।
ਪੀਸੀਆਰ ਵਾਲਿਆਂ ਨੂੰ ਕਰੀ ਜਾਂਦਾ।
ਆਈ ਹੈ ਪੁਲਿਸ, ਆਈ ਹੈ ਮੌਕੇ ਤੇ?
ਪੀਸੀਆਰ ਵਾਲੇ ਆਉਂਦੇ ਆ, ਉਹ ਕਹਿੰਦੇ ਤਿੰਨ ਵਾਰ ਆਏ ਆ।
ਠੀਕ ਹੈ।